ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਦੋਸਤੋ, ਵੀਰ ਗਗਨ ਦੇ ਕੋਲੇ ਆਏ ਆ ਦੋਸਤੋ, ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਹੈ। ਪਸ਼ੂ ਵਪਾਰ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ ਵੀਰ ਹੋਣੀ, ਤੇ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਰਹਿੰਦੇ ਆ। ਮੱਝਾਂ ਹੁਣ, ਵਹਿੜਾਂ ਹੁਣ ਦੋਸਤੋ ਕਿ 5-7 ਪਸ਼ੂ ਆ, ਹਰ ਰੋਜ਼ ਨਵੇਂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ। ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਕੋਈ 2.5 ਕਿਲੋਮੀਟਰ ਦੀ ਦੂਰੀ ਆ। ਜਦੋਂ ਨੌਸ਼ਹਿਰੇ ਪੰਨੂਆਂ ਤੋਂ ਆਪਾਂ ਢੋਟੀਆਂ ਪਿੰਡ ਆਉਂਦੇ ਤੇ ਰਸਤੇ ਵਿੱਚ ਇੱਟਾਂ ਵਾਲਾ ਭੱਠਾ ਦੋਸਤੋ, ਉੱਥੋਂ ਬਿਲਕੁਲ ਟਰਨ ਤੁਸੀਂ ਸੱਜੇ ਹੱਥ ਲੈ ਕੇ ਵੀਰ ਗਗਨ ਹੋਣਾ ਦੀਆਂ ਬਾਹਰ ਜਿਹੜੀਆਂ ਦੋਸਤੋ ਹਵੇਲੀਆਂ ਨੇ, ਹਵੇਲੀਆਂ ਤੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਨੰਬਰ ਵੈਸੇ ਸਕਰੀਨ ਤੇ ਚੱਲਦੇ ਆ, ਸੋ ਨੰਬਰਾਂ ਤੇ ਤੁਸੀਂ ਕਾਲ ਕਰਕੇ ਵੀ ਜਿਹੜੀ ਦੋਸਤੋ ਪੁੱਛਗਿੱਛ ਕਰ ਸਕਦੇ ਜੇ। ਅੱਜ 9 ਫਰਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ ਦੋਸਤੋ। ਸਮਾਂ ਕੋਈ ਸ਼ਾਮ ਦੇ 6 ਵਜੇ ਦਾ। ਸਵੇਰ ਦੋਸਤੋ 10 ਫਰਵਰੀ ਨੂੰ ਮਾਰਨਿੰਗ 7 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਤੇ ਬਾਕੀ ਅੱਜ ਪਸ਼ੂ ਜ਼ਿਆਦਾਤਰ ਜਿਹੜੇ ਗੱਭਣ ਆ, ਇੱਕ ਸੂਈ ਸਵਾਈ ਵੈੜ ਆ ਤੇ ਚਾਰ ਜਿਹੜੇ ਪਸ਼ੂ ਗੱਭਣ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤੁਸੀਂ ਆ ਸਾਹਮਣੇ ਦੇਖ ਰਹੇ ਜੇ, ਇਹ ਵੀ ਗੱਭਣ ਆ, ਤੇ ਦੋ ਵਹਿੜਾਂ ਜਿਹੜੀਆਂ ਦੋਸਤੋ ਹੈਗੀਆਂ, ਇਹ ਤੀਜੇ ਚੌਥੇ ਨੰਬਰ ਤੇ ਇਹ ਵੀ ਗੱਭਣ। ਇੱਕ ਲਾਸਟ ਵਿੱਚ ਤੁਹਾਨੂੰ ਵਹਿੜ ਦਿਖਾਉਣੀ ਆ, ਉਹ ਸੂਈ ਸਵਾਈ ਆ। ਆਓ ਲੈਂਦੇ ਆ ਜਾਣਕਾਰੀ ਵੀਰ ਗਗਨ ਤੋਂ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਬਹੁਤ ਵਧੀਆ ਜੀ, ਕਿਰਪਾ।
ਕਿਰਪਾ ਹੈ।
ਹਾਂਜੀ ਹਾਂਜੀ, ਤੁਸੀਂ ਸੁਣਾਓ, ਠੀਕ ਠਾਕ ਜੋ?
ਬੜੇ ਚੰਗੇ, ਬੜੇ। ਕੋਈ ਗੱਲ ਨਹੀਂ ਵੀਰ, ਤੇ ਪਸ਼ੂ ਵਿਕ ਜਾਂਦੇ ਵਧੀਆ?
ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ ਵੀ ਕੋਈ ਇੱਕੇ ਦਿਨ ਦੇ ਵਿੱਚ ਹੀ ਸਾਰੇ ਸੇਲ ਹੋ ਜਾਂਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਵੀਡੀਓ ਤੋਂ ਬਾਅਦ ਵੀ ਪਹੂ ਨਾ 5-7 ਫੇਰ ਵੀ ਹੋ ਗਏ ਆ।
ਚਲੋ ਕੋਈ ਭੈਣ ਭਰਾ ਜੁੜ ਜਾਂਦੇ ਆ।
ਹਾਂਜੀ ਹਾਂਜੀ, ਕੱਲ ਚਲੋ ਤੁਹਾਨੂੰ ਵੀ ਕੰਮ ਪੈ ਗਿਆ ਸੀ, ਬੜੀਆਂ ਵੱਛੀਆਂ ਵੀ ਚੰਗੀਆਂ ਸੀ, ਨਾਲ 4-5 ਹੋਰ ਹੀ ਨਾਲ ਮਈਆਂ ਸੀ, ਉਹ ਵੀ ਫਿਰ ਰਾਤੀ 2-3 ਰਾਤੀ ਹੋ ਗਈਆਂ ਸੇਲ।
ਹਾਂਜੀ ਬਿਲਕੁਲ। ਹਾਂਜੀ
ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਅੱਜ ਵੈਸੇ ਜ਼ਿਆਦਾਤਰ ਜਿਹੜੀ ਗਿਣਤੀ ਆਪਣੇ ਗੱਭਣ ਪਸ਼ੂਆਂ ਦੀ ਆ।
ਹਾਂਜੀ ਹਾਂਜੀ, 4 ਗੱਭਣਾਂ ਵਾ, ਇੱਕ ਵੱਛੀ ਸੂਈ ਆ ਕੱਲ ਦੀ।
ਹਾਂਜੀ ਠੀਕ ਹੈ ਵੀਰ ਗਗਨ।
ਹਾਂਜੀ ਹਾਂਜੀ,
ਤੇ ਪਹਿਲਾਂ ਆਪਾਂ ਕਿਹੜੇ ਬੰਨੇ ਮੱਝਾਂ ਤੋਂ ਸ਼ੁਰੂਆਤ ਕਰ ਲਈਏ?
ਆ ਇਧਰੋਂ ਝੋਟੀਆਂ ਲੋ ਕਰ ਲਈਓ ਸੰਧੂ ਸਾਹਿਬ।
ਇਹ ਆ ਜਾਓ ਜੀ। ਲਓ ਦੋਸਤੋ, ਮੱਝਾਂ ਤੋਂ ਸ਼ੁਰੂਆਤ ਕਰਦੇ ਹਾਂ। ਦੋ ਮੱਝਾਂ ਗੱਭਣ ਆ। ਤੇ ਅੱਜ ਵੈਸੇ ਜ਼ਿਆਦਾਤਰ ਜਿਹੜੀਆਂ ਆਪਾਂ ਵਹਿੜਾਂ ਦੀ ਵੀਡੀਓ ਪਾਈ ਹੈ ਕਾਫੀ, ਤੇ ਮੱਝਾਂ ਵੈਸੇ ਘੱਟ ਹੀ ਵੇਖਣ ਦੇ ਨਜ਼ਰ ਆਈਆਂ।
ਹਾਂਜੀ ਹਾਂਜੀ, ਉਹ ਮੰਗ ਯਾਰ ਕੀ ਮੱਝਾਂ ਦੀ ਥੋੜੀ ਵੀਰ ਭਰਾਵਾ ਕਰਦੇ ਸੀ, ਤੇ ਮੈਂ ਕਿਹਾ ਚਲੋ ਯਾਰ ਕੀ ਮੱਝਾਂ ਜ਼ਿਆਦੀਆਂ ਦੇ ਦਿੰਦੇ ਆਪਾਂ ਫਿਰ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਚਾਹੀਦਾ ਜੀ, ਵੇਖੋ ਰਲਾ ਮਿਲਾ ਮਾਲ ਸਾਰਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਬਸ ਜੀ ਬਸ, ਵੀਰਾਂ ਭਰਾਵਾਂ ਦੇ ਨਾਲ ਹੀ ਚੱਲਣਾ ਪੈਂਦਾ ਫਿਰ।
ਅੱਛਾ ਗਗਨ ਭਰਾ, ਜਿਹੜੀ ਇਹ ਪਹਿਲੇ ਨੰਬਰ ਤੋਂ ਇਹ ਝੋਟੀ ਆ, ਕੀ ਡਿਟੇਲ ਆ, ਸੂਆ ਕਿੰਨਵਾਂ ਸੂੰਦੀ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣਾ ਝੋਟੀ ਨੇ, ਤੇ ਦਿਨ ਕੋਈ 2-4 ਲੈ ਜੂਗੀ।
ਓਕੇ, 2-4।
ਹਾਂ, 2-3 ਦਿਨ ਖੜ ਸਕਦੀ ਆ।
ਠੀਕ ਹੈ ਜੀ।
ਤੇ ਪਹਿਲਾਂ ਇਹਦਾ ਮੰਨ ਲਓ ਵੀ ਪਹਿਲਾਂ ਦਾ ਰਿਕਾਰਡ ਇਹਦਾ 14 ਕਿਲੋ ਦਾ ਹੀ ਰਿਹਾ ਕਰਮ ਵਾਲੀ ਦਾ।
ਪਹਿਲੇ ਸੂਵੇ 14 ਕਿਲੋ ਦੁੱਧ ਬਹੁਤ ਹੁੰਦਾ ਜੀ।
ਹਾਂਜੀ, ਪਹਿਲੇ ਸੂਏ। ਹਾਂ ਹਾਂ ਸੰਧੂ ਸਾਹਿਬ, ਐਰ ਕੀ ਮਹਾਰਾਜ ਸੁੱਖ ਰੱਖੇ, ਜ਼ਿਆਦਾ ਨਹੀਂ ਝੋਟੀ 15 16 15 16 ਤੋਂ ਪਾਰ ਜਾਊਗੀ, ਅੰਦਰ ਨਹੀਂ ਰਹੂਗੀ।
ਹਾਂ ਠੀਕ ਹੈ ਜੀ।
ਬਾਕੀ ਵੇਖੋ ਵੀ ਕਿੱਦਾਂ ਲੱਗਾ ਥਣ ਚੱਡਾ ਕਰਮ ਵਾਲੀ ਨੂੰ।
ਹਾਂ ਲਓ ਦੋਸਤੋ, ਜਿੰਨਾ ਕੁ ਲੇਵਾ ਅਗਾਂਹ ਨੂੰ ਆ ਉਨਾ ਕੁ ਪਛਾਣ ਨੂੰ।
ਬਸ ਜੀ ਬਸ।
ਤੇ ਬਾਕੀ ਤੁਸੀਂ ਵੇਖੋ ਹਾਈਟ ਕੱਦ ਵੀ ਸੋਹਣਾ, ਮੀਡੀਅਮ ਤੋਂ ਜਿਹੜੀ ਉੱਚੀ ਆ ਝੋਟੀ, ਵੈਸੇ ਫੇਸ ਕੁਆਲਿਟੀ ਚੰਗੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ, ਗੁਲਾਈ ਦੇ ਵਿੱਚ ਆ ਪੂਰਾ ਸਿੰਗ।
ਬਾਕੀ ਸੰਧੂ ਸਾਹਿਬ ਆਪਾਂ ਨਾ ਇੱਕ ਵੀਰਾਂ ਨੂੰ ਇੱਕ ਚਾਨਣ ਕਰਾਉਣਾ ਨਿਗਾਹ ਜਿਹਾ, ਮਗਰਲੇ ਥਣ ਦੇ ਨਾਲ ਨਾ ਇੱਕ ਸਰੂ ਆ,
ਤੇ ਆਹ ਜ਼ਰੂਰ। ਅੱਛਾ ਜੀ, ਵਿਚਕਾਰ ਸੈਂਟਰ 'ਚ ਹੈ ਇੱਕ ਬਹਿਣੀ ਵਾਲੇ ਵਿਚਕਾਰ 'ਚ, ਵਿਚਕਾਰ।
ਉਹ ਨਾਲ ਲੱਗਾ ਮਗਰਲੇ ਥਾਨਾ, ਹਾਂ ਬਹਿਣੀ ਵਾਲ ਦੇ, ਉਹਦੀ ਆਪਣੀ ਗਰੰਟੀ ਹੋਊਗੀ, ਵਗੂਗਾ ਨਹੀਂ।
ਹਾਂ ਠੀਕ ਹੈ ਜੀ।
ਉਹਦੇ ਨਾਲ ਭਾਵੇਂ ਕੋਈ ਜਿੰਨਾ ਮਰਜ਼ੀ ਵੀਰ ਖਿੱਚ ਖਿੱਚ ਕੇ ਕੱਢ ਲੇ ਨਾ, ਉਹ ਤਾਂ ਵੀ ਨਹੀਂ ਵਗੂਗਾ।
ਹਾਂ ਹਾਂ, ਠੀਕ ਹੈ ਜੀ,
ਉਹ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਬਿਲਕੁਲ ਜੀ ਬਿਲਕੁਲ।
ਹਾਂ
ਲਓ ਵੀ ਦੋਸਤੋ, ਜਿਹੜੀ ਵਿੱਚ ਜ਼ਿਕਰਯੋਗ ਆ ਗੱਲ ਉਹ ਵੀਰ ਨੇ ਦੱਸ ਹੀ ਦਿੱਤੀ ਆ। ਵੈਸੇ ਕਈ ਵਾਰ ਜਿਵੇਂ ਆਪਾਂ ਵਹਿੜਾਂ ਦੇ ਵਿੱਚ ਬੱਚਾ ਜਿਹਾ ਲੱਗਾ ਹੁੰਦਾ ਬੈਕ ਸਾਈਡ ਵੇਖਦੇ ਆ, ਉਸੇ ਤਰ੍ਹਾਂ ਇਸ ਝੋਟੀ ਦੇ ਬਿਲਕੁਲ ਅਗਲੇ ਪਿਛਲੇ ਥਣ ਇੱਕ ਬਹਿਣੀ ਵਾਲਾ ਜਿਹੜਾ ਪਾਸਾ ਮੋਸਟਲੀ ਜਿਹੜੇ ਪਾਸੇ ਆਪਾਂ ਚੁਬਾਈ ਕਰਦੇ ਆ, ਉਹਦੇ ਅਗਲੇ ਪਿਛਲੇ ਥਣ ਦੇ ਵਿਚਕਾਰ ਇੱਕ ਬੱਚਾ ਜਿਹਾ ਲੱਗਾ, ਪਰ ਉਹਦਾ ਕੋਈ ਮਿਆਦ ਨਹੀਂ ਹੈਗੀ ਉਹਦੀ, ਮਤਲਬ ਕਿ ਵਗੇ ਸਰੂ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ ਉਹਦੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਹਾਂ, ਕੋਈ ਵੀਰ ਮੇਰਾ ਨਾ ਭਾਵੇਂ ਕੋਈ ਆਨਲਾਈਨ ਵੀ ਮੰਗਾਊਗਾ, ਪਤਾ ਕੀ ਆਪਾਂ ਗੱਲ ਕਰਾਂਗੇ ਸੋਨੇ ਵਰਗੀ।
ਹਾਂਜੀ ਹਾਂਜੀ ਹਾਂਜੀ, ਆ ਲਓ। ਠੀਕ ਹੈ ਜੀ। ਸੋ ਬਾਕੀ ਜਿੰਨੀ ਵੀ ਹੈਗੀ ਆ ਪਲੀ ਪੋਸੀ ਆ ਪੂਰੀ ਕਰਮਾਂ ਵਾਲੀ, ਸਾਂਭੀ ਸੁੰਭੀ ਚੰਗੀ।
ਮੈਂ ਨਾ ਕਿਸੇ ਗੱਲੋਂ ਘੁੱਸੀ ਨਹੀਂ ਸੰਧੂ ਸਾਹਿਬ।
ਹਾਂ
ਬਸ ਪੁੱਤ ਬਸ ਓਏ।
ਆ ਲਓ ਜੀ, ਲਓ ਜੀ, ਠੀਕ ਆ। ਸੋ ਜਿੱਦਾਂ ਕਿ ਦੱਸਿਆ ਵੀਰ ਨੇ ਵੀ ਪਹਿਲੇ ਸੂਬੇ ਦੇ ਵਿੱਚ ਵੀ ਦੁੱਧ ਚੰਗੀ ਕਪੈਸਿਟੀ ਰਹੀ ਆ, ਹੁਣ ਦੂਜਾ ਸੂਆ ਸੂਣਾ। ਉਮੀਦ ਦੋਸਤੋ ਪਹਿਲੇ ਸੂਬਿਆਂ ਨੂੰ ਵੇਖਦੇ ਹੋਏ ਹੁਣ ਵੀ ਕੋਈ ਚੰਗੀ ਵੀਰ ਕਰ ਸਕਦਾ। ਬਾਕੀ ਥਣ ਚੱਡਾ ਬਹੁਤ ਸੋਹਣਾ, ਸਾਫ ਸੁਥਰਾ ਲੇਵਾ ਵਿਖਾਲਾ। ਤੁਹਾਨੂੰ ਮੈਂ ਪਹਿਲਾਂ ਆਉਂਦਿਆਂ ਦੱਸਦਿਆਂ ਵੇਖਦਿਆਂ ਸਾਰੀ ਤੁਹਾਨੂੰ ਦੱਸ ਦਿੱਤਾ ਵੀ ਜਿੰਨਾ ਕੁ ਗਾਂਹ ਸਟਰਕਚਰ ਲੇਵੇ ਤੋਂ ਉਨਾ ਕੁ ਪਛਾਣ ਬਣ ਕੇ ਤਿਆਰ ਆ। ਤੇ ਅੱਛਾ ਵੀਰ, ਬਾਕੀ ਹੋਰ ਤਸੱਲੀ ਬਖਸ਼ਾ ਪੂਰੀ ਥਣਾਂ ਦੀ ਤੇ ਪਿੱਛੋਂ ਭਾਰ ਪਿੱਛਾ ਕੋਈ ਦੂਜਾ ਤੀਜਾ?
ਮੈਂ ਨਾ ਸੰਧੂ ਸਾਹਿਬ ਥਣਾਂ ਦੀ ਵੀ ਫੁੱਲ ਗਰੰਟੀ ਹੋਊਗੀ, ਭਾਰ ਪਿੱਛੇ ਦੀ ਵੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਬਾਈ,
ਹਾਂਜੀ, ਬਾਕੀ ਕੋਈ ਵੀਰ ਇੱਥੇ ਆਊਗਾ ਉਹ ਆਪਦੀ ਪੂਰੀ ਨਰਖ ਪਰਖ ਕਰਕੇ ਖੜੇ।
ਠੀਕ ਹੈ ਜੀ।
ਠੀਕ ਆ ਜੀ। ਕੋਈ ਆਨਲਾਈਨ ਮੰਗਾਊਗਾ ਉਹ ਗੱਡੀ 'ਚ ਉਤਰਦੇ ਆਪਦੇ ਪਹਿਲਾਂ ਥਣ ਵੇਖੇ ਮੈਂ ਦੇ।
ਹਾਂ ਠੀਕ ਹੈ, ਠੀਕ ਹੈ।
ਠੀਕ ਆ ਨਾ ਸੰਧੂ ਸਾਹਿਬ?
ਕੀ ਮੁੱਲ ਕਰਦੇ ਆ ਇਹਦਾ ਸੱਜਣਾ ਕੋਈ?
ਮੁੱਲ ਭਾਵੇਂ ਲੱਖ ਕਰਾ ਲਓ, 95 ਕਰਾ ਲਓ, 90,000 'ਚ ਛੋਟ ਛੜਈਆ ਹੋ ਜਾਊਗਾ।
ਹਾਂਜੀ, 90 ਚੋਂ।
ਹਾਂਜੀ,
ਠੀਕ ਹੈ ਜੀ। ਤੇ ਛੋਟ ਛੜਈਆ ਕਿੰਨਾ, ਕੋਈ 200-400 ਵਾਲਾ ਕਿ ਹੋ ਜੂ ਖੁੱਲਾ?
ਬਾਕੀ 1000 ਕਰ ਦਾਂਗੇ ਸੰਧੂ ਸਾਹਿਬ।
ਲਓ ਜੀ।
ਕੋਈ ਪਤਾ ਕੀ ਕਮੀਆਂ ਪੇਸ਼ੀਆਂ ਆਪਾਂ ਮੈਂ 'ਚ ਕੋਈ ਰਹਿਣ ਨਹੀਂ ਦਿੱਤੀਆਂ। ਠੀਕ ਹੈ ਨਾ।
ਚਲੋ ਬਹੁਤ ਵਧੀਆ ਜੀ।
ਬਾਕੀ ਕਰਮਾਂ ਵਾਲੀ ਐ ਕਰਾਂ ਮਗਰੋਂ ਵੀ ਲੈਂਟਰ ਲਾਈ ਫਿਰਦੀ ਆ।
90,000 ਦੇ ਵਿੱਚੋਂ ਮਾਨਤਾਨ। ਹਾਂ
ਇੱਕ ਤੇ ਗੱਲਾਂ ਬਾਤਾਂ ਵਾਲੇ ਲੈਂਟਰ ਹੁੰਦੇ, ਸਹੀ ਤਰੀਕੇ ਨਾਲ ਲਾਈ ਫਿਰਦੀ ਆ।
ਆਹ ਕਰੋ ਚੈੱਕ ਜੀ। ਠੀਕ ਆ। ਸੋ ਵੰਡਾਂ ਵੁੰਡਾਂ ਕਾਫੀ ਸੋਹਣੀਆਂ, ਵਿਰਲਾਂ ਬੁਰਲਾਂ ਬਹੁਤ ਸੋਹਣੀਆਂ ਆਪਸੀ ਥਣਾਂ ਦੀਆਂ।
ਇਸ ਤੋਂ ਬਾਅਦ ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲ ਇਹ ਆ ਗਈ ਮੱਝ,
ਇਹਦਾ ਵੀ ਸੰਧੂ ਸਾਹਿਬ ਦੂਜਾ ਸੂਆ ਜੀ, ਦੂਜਾ ਗਰੰਟੀ ਵਾਲਾ ਹੋਊਗਾ ਦੂਜਾ ਸੂਆ, ਤੀਜੇ ਨਹੀਂ ਮੈਂ ਹੋਊਗੀ, ਦੂਜਣ ਹੋਊਗੀ ਝੋਟੀ ਇਹ ਵੀ।
ਸੂਆ ਦੂਜਾ। ਅੱਛਾ ਜੀ, ਲਓ ਜੀ, ਦੂਜਾ ਸੂਆ।
ਇਹ ਬਿਲਕੁਲ ਹਾਜ਼ਰ ਨਾਜ਼ਰ ਆ, ਮਤਲਬ ਇਹ ਰਾਤ ਨੂੰ ਵੀ ਸੂ ਸਕਦੀ, ਸਵੇਰੇ ਵੀ ਸੂ ਸਕਦੀ ਆ, ਬਿਲਕੁਲ ਤਿਆਰੀ ਤੇ ਤਿਆਰੀ ਤੇ।
ਹੈ ਤਿਆਰੀ ਹੈ। ਠੀਕ ਹੈ ਜੀ।
ਹਾਂ
ਲਓ ਵੀ ਭਰਾਵੋ, ਤਿਆਰੀ ਤੇ ਆ। ਵੈਸੇ ਅੱਖਾਂ ਅੱਖਾਂ ਬਿੱਲੀਆਂ ਨੇ, ਜਿਵੇਂ ਆਪਾਂ niliravi ਦੇ ਪਸ਼ੂਆਂ ਵਿੱਚ ਦੇਖਦੇ ਆ, ਮਗਰਲੇ ਖੁਰ ਧੋਤੇ ਆ। ਤੇ ਕੋਈ ਵੀ ਚਲੋ ਕ੍ਰਾਸ ਵੀ ਤੁਸੀਂ ਸਮਝ ਸਕਦੇ ਜੇ। ਬਾਕੀ ਝੋਟੀ ਸੂਈ ਹੁਣ ਦੂਜਾ ਸੂਆ ਸੂਣਾ ਇਹਨੇ, ਠੀਕ ਆ। ਤੇ ਤਿਆਰੀ ਤਿਊਰੀ ਮੁਕੰਮਲ ਆ। ਵੈਸੇ ਜਿਵੇਂ ਦੱਸਿਆ ਤੁਹਾਨੂੰ ਵੀ ਅੱਜ ਭਲਕ, ਅੱਜ ਰਾਤ ਜਾਂ ਮਾਰਨਿੰਗ ਸੁਬਾਹ। ਬਾਕੀ ਜਦੋਂ ਆਪਾਂ ਵੀਡੀਓ ਦੋਸਤੋ ਪਾ ਦਿਆਂਗੇ, ਇਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਪੁੱਛ ਸਕਦੇ ਜੇ, ਹੋ ਸਕਦਾ ਰਾਤ ਜਾਂ ਕੱਲ ਮਾਰਨਿੰਗ ਸੁਬਾਹ ਸੂ ਸਕਦੀ ਹੈ, ਠੀਕ ਆ। ਬਾਕੀ ਹੈ ਤਿਆਰੀ ਹੈ ਪੂਰੀ।
ਸੰਧੂ ਸਾਹਿਬ ਤੁਰਦੀ ਭਲਵਾਨਾਂ ਵਰਗੂਗਾ।
ਹਾਂ, ਭਲਵਾਨਾਂ ਵਾਂਗੂ ਜੀ, ਭਲਵਾਨਾਂ ਦੇ ਕੋਲ ਆ ਤੇ ਭਲਵਾਨਾਂ ਵਾਂਗੂ ਤੁਰੂਗੀ ਜੀ।
ਬਾਕੀ ਥਣ ਚੱਡੇ ਦੀਆਂ ਬੜੀਆਂ ਸਫਾਈਆਂ ਲਈ ਫਿਰਦੀ ਆ।
ਠੀਕ ਆ। ਸੋ ਕਾਫੀ ਸੋਹਣਾ ਜਿਹੜਾ ਬਖਾਲਾ ਜਿਹੜਾ ਦੋਸਤੋ ਤੁਸੀਂ ਦੇਖ ਰਹੇ ਜੇ, ਕਰਮਾਂ ਵਾਲੀ ਲਈ ਫਿਰਦੀ ਆ। ਬਾਕੀ ਚੰਗੀ ਕਾਰਗੁਜ਼ਾਰੀ ਹੋਊਗੀ, ਬਿਲਕੁਲ ਫਿਕਸ ਹੀ ਆਰਡਰ, ਠੀਕ ਆ। ਤੇ ਕੱਦ ਕੁੱਦ ਦੋ ਝੋਟੀਆਂ ਦਾ ਇੱਕੋ ਜਿਹਾ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਮੀਡੀਅਮ ਵੀ ਕੋਈ ਅੰਗ ਕੇ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਫੇਸ ਫੂਸ ਦੀ ਬੜੀ ਸੋਹਣੀ ਆ, ਆਹ ਲਓ, ਠੀਕ ਆ। ਸਿੰਗ ਸੁੰਗ ਬਿਲਕੁਲ ਐਨ ਗੁਲਾਈ ਦੇ ਵਿੱਚ, ਛੋਟਾ ਜਿਹਾ ਸਿੰਗ। ਹਾਂ। ਅੱਛਾ ਵੀਰ ਗਗਨ, ਕੀ ਮੰਗ ਕਰਦੇ ਦੀ ਮੁੱਲ?
ਸੰਧੂ ਸਾਹਿਬ ਮੁੱਲ ਭਾਵੇਂ 75 ਕਰੀਏ, ਹਾਂ ਨਾ ਹੀ 72 ਦੀ ਹੋਣੀ ਆ।
ਹਾਂ, 72 ਦੀ।
72 ਚੋਂ ਕੋਈ 150 ਹੀ ਛੋੜ ਛੜਾਈਆ ਹੋਣਾ।
ਠੀਕ ਹੈ ਜੀ।
ਪਤਾ ਕੀ ਤੁਹਾਨੂੰ ਪਤਾ ਵਾ ਰੇਟ ਆਪਾਂ ਬਿਲਕੁਲ ਜੈਨੂਅਨ ਜਿਹੇ ਪਾਉਂਦੇ ਆਪਾਂ ਅੱਗੇ ਹੀ, ਤੁਸੀਂ ਅੱਗੇ ਵੀਡੀਓ ਆਪਣੀਆਂ ਪੈਂਦੀਆਂ ਆਈਆਂ।
ਹਾਂ ਹਾਂ ਹਾਂ। ਲਓ ਵੀ ਦੋਸਤੋ, 72,000 ਦੇ ਵਿੱਚ ਇਹ ਝੋਟੀ ਤੁਹਾਨੂੰ ਮਿਲ ਜੂਗੀ। ਬਾਕੀ ਚੰਗੀ ਆ, ਕਰਮ ਵਾਲੀ ਸੰਭੀ ਸੁੰਭੀ ਆ, ਕਿਸੇ ਪਾਸਿਓਂ ਕੋਈ ਲਸੇਰੇਪਨ ਚ ਨਹੀਂ, ਪੂਰੀ ਰਾਜੀ, ਠੀਕ ਆ। ਪੁੜੇ ਪੜੇ ਨਵਾਇਆ, ਵੈਸੇ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਵੀ ਹੈ ਤਿਆਰੀ, ਅੱਜ ਭਲਕ ਸੂ ਸਕਦੀ ਹੈ।
ਬਸ ਜੀ ਬਸ, ਸੂ ਵੀ ਸਕਦੀ ਰਾਤ ਨੂੰ ਸੰਧੂ ਸਾਹਿਬ।
ਹਾਂ ਬਿਲਕੁਲ ਜੀ ਬਿਲਕੁਲ, ਤਿਆਰੀ ਤੇ ਆਪਾਂ ਸੂਣਾ ਹੀ ਹੈ ਜੀ, ਹਨਾ।
ਹਾਂ ਨਹੀਂ ਤਾਂ ਬਿਲਕੁਲ ਕੱਲ ਤੱਕ ਨਹੀਂ ਤਾਂ ਸੂਈ ਹੋਊਗੀ ਵੈਸੇ ਵੀ।
ਹਾਂ ਬਿਲਕੁਲ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਗਗਨ, ਅਗਲੇ ਪਾਸੇ ਤਿੰਨ ਵੈੜਾਂ ਤੇ ਦੋ ਗੱਭਣ ਜਿਹੜੀਆਂ ਪਹਿਲੇ ਨੰਬਰ ਤੇ ਆ, ਜਰਸੀ ਆ ਗਈ ਜੀ।
ਇਹ ਜਰਸੀ ਆ ਗਈ ਆਪਣੇ ਤੋਂ।
ਲਓ ਜੀ, ਜਰਸੀ ਵੈੜ ਜਿਹੜੀ ਆ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਵੈਸੇ ਤੀਜੇ ਨੰਬਰ ਤੇ ਆ, ਵੈੜਾਂ ਦੇ ਵਿੱਚੋਂ ਇਹ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੂਆ ਕਿ ਪਹਿਲਾ ਕਿ ਦੂਜਾ ਸੂਣਾ?
ਨਹੀਂ ਸੰਧੂ ਸਾਹਿਬ ਦੂਜਾ ਸੂਆ ਜੀ।
ਦੂਸਰਾ ਜੀ।
ਹਾਂਜੀ ਹਾਂਜੀ।
ਲਓ ਜੀ, ਲਓ ਵੀ ਦੋਸਤੋ, ਦੂਜਾ ਸੂਆ,
ਬਸ ਪੁੱਤ ਇਹਨੂੰ ਨਾ ਝਾਂਜਰਾਈਆਂ ਪਾਈਆਂ ਅੱਜ ਹੀ, ਤਾਂ ਕਰਕੇ ਥੋੜਾ ਕਾਲਾਪਨ ਕਰਦੀ, ਬਾਕੀ ਭਾਵੇਂ ਜਿੱਦਾਂ ਭਾਵੇਂ ਨਿਆਣਾ ਫੜੀ ਫਿਰੇ।
ਠੀਕ ਆ।
ਹਾਂਜੀ ਹਾਂਜੀ।
ਅੱਛਾ ਵੀਰ ਗਗਨ, ਇਹ ਦਿਨ ਹਜੇ ਲੈ ਜਾਊ ਕੋਈ 5-4?
ਲੈ ਜਾਣੇ ਲੈ ਜਾਣੇ ਸੰਧੂ ਸਾਹਿਬ, ਦੰਦੀ ਵੀ ਛਿੱਗੀ ਹੋਊਗੀ।
ਲਓ ਜੀ, ਲਓ ਜੀ,
ਹਾਂਜੀ
ਠੀਕ ਹੈ ਜੀ। ਹਜੇ ਕੰਨੀ ਵਾਲੇ ਦੰਦ ਪਏ ਆ ਦੁੱਧ, ਹਨਾ।
ਹਾਂ ਪਏ ਜੀ ਪਏ।
ਲਓ ਦੋਸਤੋ, ਛਿੱਗੀ ਆ, ਮੂੰਹੋਂ ਦੰਦੀ ਛਿੱਗੀ ਆ, 6 ਦੰਦ ਆ।
ਬਸ ਪੁੱਤ ਬਸ।
ਸੋ ਦੂਜਾ ਸੂਆ ਵੈੜ ਨੇ ਸੂਣਾ। ਬਾਕੀ ਥਣ ਥੁਣ ਤੁਸੀਂ ਵੇਖੋ ਜੀ।
ਥਣ ਥੁਣ ਬੜਾ ਵਧੀਆ ਲੱਗਾ ਉਹ ਨਾ, ਇਹਦਾ ਕਰਕੇ ਕਰਦੀ ਕਾਲ ਪੁਣਾ ਜਾ, ਬਾਕੀ ਬੜੀ ਠੰਡੀ ਠੰਡੀ ਆ।
ਹਾਂ, ਉਹ ਥੋੜਾ ਝਾਂਜਰਾਂ ਪਾਈਆਂ ਦਾ ਕਰਕੇ ਕਰਦੇ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਆ ਲਓ ਜੀ, ਠੀਕ ਆ। ਸੋ ਵਿਰਲ ਵੁਰਲ ਚੰਗੀ ਆ ਆਪਸੀ ਥਣਾਂ ਦੀ, ਬਾਕੀ ਨਵੀਂ ਆ ਵੱਛੀ ਤੇ ਜਿੱਦਾਂ ਤੁਹਾਨੂੰ ਦੱਸਿਆ ਵੀ ਦੂਜਾ ਸੂਆ, 5-4 ਕੁ ਦਿਨ ਇੱਕ ਆਈਡੀਆ ਰੱਖ ਕੇ ਕੋਈ ਵੀਰ ਸੌਦਾ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਤੇ ਮੀਡੀਅਮ ਜੀ ਹਾਈਟ ਆ ਤੇ ਲਵੀ ਜੀ ਵੱਛੀ ਆ। ਤੇ ਇਹਦੀ ਮੰਗ ਮੁੱਲ ਬੜੀ ਕੀ ਹੈ ਵੀਰ?
ਸੰਧੂ ਸਾਹਿਬ ਮੁੱਲ ਭਾਵੇਂ 45 ਕਰਾ ਲਓ, 43 ਕਰਾ ਲਓ, 40,000 ਚੋਂ 1000 ਰੁਪਏ ਛੱਡਣਾ ਮਾਨਤਾ ਨਹੀਂ ਆ।
ਆਹਾ, 40 ਚੋਂ। ਠੀਕ ਹੈ ਜੀ।
ਪਤਾ ਕੀ ਆਪਾਂ ਇਹ ਨਹੀਂ ਆ ਵੀ ਲੋਕਾਂ ਵਾਂਗੂ ਮੁੱਲ 55 ਕਰੀ ਜਾਓ, 50 ਕਰੀ ਜਾਓ, ਉਹ ਬੰਨੀ ਛੱਡਾਂਗੇ ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਨਾਰਮਲ ਤੇ ਜੈਨੂਅਨ ਜਿਹੇ ਰੇਟਾਂ ਦੇ ਉੱਪਰ ਪਸ਼ੂ ਦਿੰਦੇ ਪਏ ਆ।
ਬਸ ਜੀ ਬਸ।
ਬਿਲਕੁਲ। ਸੋ ਦੋਸਤੋ, ਪਹਿਲਾਂ ਵੀ ਵੀਡੀਓ ਪਾਈਆਂ ਆਪਾਂ, ਪਹਿਲਾਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਕਾਫੀ ਸਵੱਲੇ ਰੇਟ ਸੀਗੇ, ਰੇਟ ਭਾਅ ਪੜਤਾ ਕੋਈ ਨਜਾਇਜ਼ ਨਹੀਂ, ਬਿਲਕੁਲ ਜਾਇਜ਼ ਹੈ, ਜੈਨੂਅਨ ਜੈਨੂਅਨ।
ਸੰਧੂ ਸਾਹਿਬ ਮਾਲ ਪਤਾ ਕੀ ਆ, ਮਾਲ ਜੇ ਭਾਅ ਨਾ ਆਇਆ ਪਿੱਛੋਂ ਤੇ ਗਾੜੀ ਭਾਅ ਨਾ ਦੇ ਦਾਂਗੇ, ਜਦੋਂ ਪਿੱਛੋਂ ਟਾਈਟ ਹੋ ਜੂ ਤਾਂ ਗਾੜੀ ਵੀ ਟਾਈਟ ਹੋ ਜਾਊਗਾ।
ਬਿਲਕੁਲ ਜੀ, ਸਹੀ ਆ।
ਜਦੋਂ ਮਿਲਦਾ ਜਿੰਨਾ ਚਿਰ ਓਨਾ ਚਿਰ ਤੇ ਲਓ।
ਲਓ ਜੀ, ਨਹੀਂ ਜਿੰਨਾ ਵੀ ਆਪਾਂ ਹਰ ਵਾਰ ਕਹਿੰਦੇ ਆ ਵੀ ਜਿੰਨਾ ਵੀ ਹੋ ਸਕਦਾ ਜੈਨੂਅਨ ਜਿਹਾ ਪੜਤਾ ਰੱਖ ਕੇ ਵੀਰਾਂ ਨੂੰ ਦਈਏ।
ਬਸ ਜੀ ਬਸ,
ਲਓ ਵੀ 40,000 ਦੇ ਵਿੱਚੋਂ 1000 ਮਾਨਤਨ 39,000 ਦੀ ਹੋ ਜੂਗੀ।
1000 ਛੋੜ ਹੋਊਗੀ। ਹਾਂਜੀ
ਤੇ ਬਾਕੀ ਥਣ ਥੁਣ ਲੇਵਾ ਲੂਆ ਬਹੁਤ ਜ਼ਿਆਦਾ ਸਾਫ ਸੁਥਰਾ ਹੈ ਕਰਮ ਵਾਲੀ ਦਾ। ਇਸ ਤੋਂ ਬਾਅਦ ਅੱਗੇ ਆ ਗਈ ਆਪਣੇ ਕੋਲ,
ਸੰਧੂ ਸਾਹਿਬ ਇਹਦਾ ਵੀ ਦੂਜਾ ਸੂਆ ਜੀ, ਲਾਲ ਡੱਬੀ ਵਹਿੜ ਆ ਜੀ।
ਲਓ ਵੀ, ਠੀਕ ਹੈ ਜੀ, ਲਾਲ ਡੱਬੀ ਵਹਿੜ ਆ ਦੋਸਤੋ, ਦੂਜਾ ਸੂਆ ਤੇ ਦਿਨ ਇਹਦੇ ਵੀ ਇੰਨੇ ਕੀ ਹਫਤਾ ਕੁ ਲੈ ਜੂਗੀ।
ਹਾਂਜੀ, ਹਫ਼ਤਾ ਕੁ ਲੈ ਜੂ ਸੰਧੂ ਸਾਹਿਬ ਇਹ ਵੀ ਜਰਸੀ ਦਾ ਕ੍ਰੋਸ ਹੈ ਇਹਦਾ ਵੀ।
ਲਓ ਜੀ, ਹੈ ਕ੍ਰੋਸ ਅੰਗ ਦੇ ਵਿੱਚ।
ਹਾਂ
ਬਾਕੀ ਅੱਗੇ ਪਹਿਲਾਂ ਆਪਾਂ ਹਰ ਵੀਡੀਓ ਦੇ ਵਿੱਚ ਜ਼ਿਕਰ ਕਰਦੇ ਹਾਂ ਦੋਸਤੋ, ਕ੍ਰੋਸ ਅੰਗ ਬਹੁਤੇ ਵੀਰ ਅੱਗੇ ਖਰੀਦਣਗੇ ਕਿਉਂਕਿ ਅੱਗੇ ਗਰਮੀ ਦਾ ਸੀਜ਼ਨ ਆ, ਟਾਈਮ ਗਰਮੀ ਦਾ, ਜਿਹੋ ਜਿਹੀ ਰੁੱਤ ਆਉਣੀ ਆ ਤੇ ਇਹਨਾਂ ਵਹਿੜਾਂ ਦੀ ਰੁੱਤ ਆ ਕ੍ਰੋਸ ਅੰਗ ਵਾਲੀਆਂ ਵਹਿੜਾਂ ਦੀ, ਠੀਕ ਆ।
ਬਸ ਜੀ ਬਸ।
ਤੇ ਲਾਲ ਡੱਬੀ ਆ, ਜਰਸੀ HF ਦਾ ਕ੍ਰੋਸ। ਹਫਤਾ 7 ਕੁ ਦਿਨ ਕੋਈ ਆਈਡੀਆ ਮੰਨ ਕੇ ਵੀਰ ਸੌਦਾ ਕਰ ਸਕਦਾ। ਬਾਕੀ ਥਣ ਥੁਣ ਚਾਰ ਨੇ, ਕਿਸੇ ਤਰ੍ਹਾਂ ਦੀ ਕੋਈ ਬੱਚਾ ਜਾਂ ਐਕਸਟਰਾ ਤੁਹਾਨੂੰ ਫੋੜ ਲੱਗੀ ਨਜ਼ਰ ਨਹੀਂ ਆਊਗੀ। ਹਾਂ ਲਓ ਲੈ ਵੀ ਵੀਰ ਗਗਨ, ਇਹਦਾ ਫਿਰ ਕੀ ਮੁੱਲ?
ਸੰਧੂ ਸਾਹਿਬ ਮੁੱਲ ਭਾਵੇਂ ਇਹਦਾ 55 ਹੋਵੇ, ਇਹਦੀ ਹਾਂ ਨਾ ਹੀ 52 ਦੀ ਹੋਣੀ ਆ।
52 ਦੀ।
ਹਾਂ
ਠੀਕ ਹੈ ਜੀ। ਲਓ ਵੀ ਦੋਸਤੋ, ਡਿਮਾਂਡ 55 ਕੁਛ ਵੀ ਆ, ਪਰ ਇੱਕ ਰਸਤਾ ਮਿਲ ਜਾਂਦਾ 52,000 ਦੀ ਜਿਹੜੀ ਹਾਨ ਆ, ਠੀਕ ਆ। ਬਾਕੀ ਢਿੱਲਾਂ ਢੁੱਲਾਂ ਵਿਖਾਲਾ ਤੁਹਾਨੂੰ ਵਿਖਾਉਣੇ ਆ ਵੀ ਬਣੂਗਾ ਕੀ ਆ। ਵੇਖੋ,
ਸੰਧੂ ਸਾਹਿਬ ਬਹੁਤ ਵੱਛੀ ਬਣੂਗੀ ਥੱਲਿਓਂ, ਭਾਵੇਂ ਜਿੱਦਾਂ ਮਰਜੀ ਭਾਵੇਂ ਨਿਆਣਾ ਬੈਠਾ ਰਹੇ ਥੱਲੇ।
ਆਹ ਵੇਖੋ ਜੀ, ਹਾਂ ਲਓ ਜੀ, ਕਰੋ ਚੈੱਕ।
ਹਾਂ ਢੇਲਾਂ ਬਹੁਤ ਜ਼ਿਆਦੀਆਂ ਵੱਛੀ ਦੀਆਂ।
ਬਹੁਤ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਤਿਆਰੀ ਤੇ ਜਦੋਂ ਹੋਈ ਦੋਸਤੋ ਵਿਖਾਲਾ ਕੋਈ ਹੋਰ ਨਜ਼ਰ ਆਊਗਾ। ਹਜੇ ਦਿਨ ਲੈਂਦੀ ਆ, ਬਾਕੀ 7-8 ਦਿਨ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਅੱਗੇ ਲਾਸਟ ਵਿੱਚ ਜਿਹੜੀ ਆਪਾਂ ਤੁਹਾਨੂੰ
ਇਹ ਸੰਧੂ ਸਾਹਿਬ ਕੱਲ ਸਵੇਰ ਦੀ ਵਹਿੜ ਸੂਈ ਆ ਜੀ,
ਅੱਛਾ, ਅੱਜ ਹੀ ਸੂਈ ਹੈ ਫਿਰ?
ਕੱਲ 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 ਮਾਰਨਿੰਗ।
ਕੱਲ ਮਾਰਨਿੰਗ। ਜੇਰ ਜੂਰ ਆਪਣੇ ਹੱਥੀਂ ਪਈ ਇੱਥੇ ਪਈ?
ਮੈਂ ਨਾ ਸਾਰੀ ਵੀਡੀਓ ਹੈਗੀ ਜੇਰ ਦੀ ਆਪਣੇ ਕੋਲ, ਕੋਈ ਚੱਕਰ ਨਹੀਂ ਆ। ਕੋਈ ਵੀਰ ਭਰਾ ਮੰਗੂ ਆਪਾਂ ਦੇ ਵੀ ਦਵਾਂਗੇ।
ਅੱਛਾ ਜੀ। ਅੱਛਾ ਗਗਨ, ਸੂਆ ਭਾਈ ਪਹਿਲਾਂ ਹੀ ਹੈ?
ਸੂਆ ਪਹਿਲਾ, ਮੂੰਹੋਂ ਚੌਗੀ ਹੋਊਗੀ, ਚਾਰ ਦੰਦ ਹੋਣਗੇ।
ਮੂੰਹੋਂ ਦੰਦੀ, ਚਾਰ ਦੰਦ।
ਸਾਹਿਬ, ਇਹਦਾ ਨਾ ਆਪਣਾ ਸੌਦਾ ਹੋ ਗਿਆ ਸੀ 2 ਵਜੇ ਕਿਸੇ ਬੰਦੇ ਨਾਲ।
ਓਕੇ।
ਠੀਕ ਆ ਜੀ, ਉਹਨਾਂ ਨੇ ਪਹਿਲਾਂ ਭੋਲ ਭੰਨੀ ਆਪਣੇ ਨਾਲ, ਤੇ ਤੁਹਾਨੂੰ ਪਤਾ ਬੰਦੇ ਹੀ ਉਪਰੇ, ਤੇ ਆਪਾਂ ਨੂੰ ਵੀ ਇਹ ਸੀ ਵੀ ਚੱਲ ਇਹਨਾਂ ਦੇ ਰੁਪਈਏ ਨਗਦ ਆ।
ਹਾਂਜੀ। ਹੂੰ ਹੂੰ ਹੂੰ
ਉਹਨਾਂ ਵੱਛੀ ਚੋਚ ਆ ਕੇ ਤੇ ਮੈਨੂੰ ਆਂਦੇ ਵੀ ਅੱਧੇ ਰੁਪਈਏ ਦੇ ਜਾਂਦੇ ਆ, ਤੇ ਮੈਂ ਨਹੀਂ ਸ਼ਾਹ ਜੀ, ਇਹ ਕੰਮ ਨਹੀਂ ਹੋਣਾ।
ਹੂੰ
ਬਾਕੀ ਥਣ ਥੁਣ ਵੀ ਆ ਪ੍ਰੋਪਰ ਬਹੁਤ ਵਧੀਆ, ਹੱਥ ਚ ਆਉਂਦਾ ਪੂਰਾ, ਹਲੇ ਭਲਾ ਭੁਲਾ ਵਾ।
ਆ ਭਲਾ ਕਰਕੇ ਆ ਵੇਖੋ।
ਹਾਂ, ਇਹ ਸਾਰੀ ਚੋਈ ਆਪਾਂ 2 ਵਜੇ।
ਠੀਕ ਹੈ ਜੀ।
ਹਾਂਜੀ, ਇਹ ਵੱਛੀ ਮਹਾਰਾਜ ਸੁੱਖ ਰੱਖੇ, ਪਹਿਲਾਂ ਨਹੀਂ 20 22 ਕਿਲੋ ਧਾਰਾਂ ਦਊਗੀ।
ਨਸਲ ਬਰੀਡ ਆ ਪੂਰੀ।
ਹਾਂ, ਨਸਲ ਬਰੀਡ ਚ ਆ।
ਕੱਦ ਕੁੱਦ ਵੀ ਫੁੱਲ ਵੱਡੀਆਂ ਵਹਿੜਾਂ ਦੇ ਵਿੱਚ।
ਬਸ ਜੀ ਬਸ।
ਲਓ ਦੋਸਤੋ, ਕੱਦ ਵੀ ਜ਼ਿਕਰ ਕਰਦੇ ਨੇ, ਕੱਦ ਪੂਰਾ ਵੱਡਾ ਵੱਛੀ ਦਾ। ਬਹੁਤੇ ਵੀਰਾਂ ਨੇ ਆਖਣਾ ਪਹਿਲਾ ਸੂਆ ਸੂਈ ਕਰੇ ਦਰਮਿਆਨੀ ਨਾ ਹੋਵੇ, ਪਰ ਵੱਡੀ ਆ ਫੁੱਲ ਬਟਾ ਫੁੱਲ।
ਮਗਰ ਵੀ ਵੱਛੀ ਜੋ ਇਹਦੇ
ਲਓ ਨਾੜੂ ਤੇ ਬੱਚਾ ਹੈ। ਠੀਕ ਹੈ ਜੀ,
ਆਵੇ ਨਾੜੂ ਵੀ ਨਾਲ ਆ। ਇਹ ਕੱਲ ਸਵੇਰ ਦੀ ਸੂਈ ਆ 10 ਵਜੇ ਦੀ, ਜੇਰ ਇਹਦੀ ਪ੍ਰੋਪਰ ਪਈ ਆ।
ਠੀਕ ਹੈ ਜੀ। ਅੱਛਾ, ਬੌਲਾ ਫਿਰ ਮਤਲਬ ਕੱਲ ਸਵੇਰ ਦੀ ਸੂਈ ਹੈ, ਕੱਲ ਤੇ ਸ਼ਾਮੀ ਦੋ ਡੰਗ, ਤੀਜੇ ਡੰਗ ਦੀ ਮਾਰਨਿੰਗ ਚਵਾਈ ਹੋ ਚੁੱਕੀ ਆ।
ਸੰਧੂ ਸਾਹਿਬ, ਕੱਲ ਆਪਾਂ ਸ਼ਾਮੀ ਵੀ ਇਹਦੇ ਥੱਲੇ 4-5 ਕਿਲੋ ਕੱਲ ਚੋਇਆ ਸੀ, 5-6 ਕਿਲੋ ਹੀ ਸਵੇਰੇ ਚੋਇਆ, ਤੇ ਕੋਈ 4 ਕਿਲੋ ਨਾਲ ਦੁਪਹਿਰੇ ਚੋਇਆ ਸੀ।
ਹਾਂ। ਹੂੰ ਹੂੰ ਅੱਛਾ ਜੀ, ਅੱਜ ਹੀ ਅੱਜ।
ਅੱਜ ਦੁਪਹਿਰੇ ਦੀ ਹੁਣ ਚੋਈ ਦੀ ਆ ਵੀਡੀਓ ਪੈਣ ਦੀ ਇਹਦੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਉਹ ਚੋਣ ਤੋਂ ਬਾਅਦ ਜਿੰਨਾ ਕੁ ਬਣੀ ਹੁਣ ਦੁਬਾਰਾ।
ਦੁਬਾਰਾ ਬਣੀ ਜਿੰਨੀ ਕੇ ਕਰਮ ਵਾਲੀ।
ਹਾਂ, ਦੁਪਹਿਰੇ ਅੱਜ ਚੁਆਈ ਹੋ ਗਈ ਸੀ, ਸੌਦਾ ਹੋ ਗਿਆ ਸੀਗਾ ਫਿਰ।
ਹਾਂਜੀ ਹਾਂਜੀ, ਸੌਦਾ ਹੋ ਗਿਆ ਸੀ ਸੰਧੂ ਸਾਹਿਬ, ਆਪਾਂ ਝੂਠ ਨਹੀਂ ਮਾਰਨਾ।
ਅੱਛਾ ਜੀ। ਹਾਂ,
ਉਹ ਬੰਦੇ ਹੀ ਲਾਂਭਦੇ, ਆਪਾਂ ਜਾਣਦੇ ਨਹੀਂ ਸੀ, ਆਪਾਂ ਨੂੰ ਆਂਦੇ ਸੀ ਵੀ ਅੱਧੇ ਰੁਪਈਏ ਦੇ ਜਾਂਦੇ ਆ।
ਹਾਂਜੀ ਹਾਂਜੀ
ਠੀਕ ਆ ਨਾ, ਤੁਹਾਨੂੰ ਪਤਾ ਅੱਜ ਕੱਲ ਨਹੀਂ ਵਿਸ਼ਵਾਸ ਹੈਗਾ ਕਿਸੇ ਤੇ।
ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਤੁਹਾਡਾ ਵੀ ਕੰਮ ਇਸ ਤਰ੍ਹਾਂ ਨਾ ਵੀ ਨਗਦ ਕੰਮ ਆ, ਨਗਦ ਹੀ ਦਈਏ।
ਬਸ ਬਸ, ਤੁਹਾਨੂੰ ਪਤਾ ਆਪਾਂ ਮਾਲ ਨਗਦ ਨਾਲ ਮਾਲ ਲੈਣਾ।
ਬਸ ਬਸ। ਲਓ ਦੋਸਤੋ, ਵੱਛੀ ਬਹੁਤ ਪਿਆਰੀ ਆ। ਫਿਲਹਾਲ ਡਿਟੇਲ ਤੁਹਾਨੂੰ ਪੂਰੀ ਮਿਲ ਗਈ ਆ। ਕੱਲ ਮਾਰਨਿੰਗ ਦੀ ਸੂਈ ਆ, ਕੋਈ ਅੱਜ ਤੀਜੇ ਚੌਥੇ ਡੰਗ ਦੀ ਹੁਣ ਸ਼ਾਮੀ ਦੁਪਹਿਰੇ ਜਿਹੜੀ ਚਵਾਈ ਵੀ ਹੋ ਚੁੱਕੀ ਆ, ਹੁਣ ਸ਼ਾਮੀ ਫਿਰ ਕੋਈ ਧਾਰਾਂ ਕੱਢੀਆਂ ਜਾਣਗੀਆਂ। ਬਾਕੀ ਕੋਈ ਵੀਰ ਆਪਦਾ ਟਾਈਮ ਤੋਂ ਟਾਈਮ ਬੰਨ ਕੇ ਚੋ ਕੇ ਵੇਖ ਸਕਦਾ। ਵੈਸੇ ਬੌਲੇ ਤੇ ਆ ਤੇ ਦੁੱਧ ਕਰਮਾਂ ਵਾਲੀ ਸੋਹਣਾ ਭਰੂਗੀ। ਬਾਕੀ ਥੋੜੀਆਂ ਭਲਾ ਭੁਲਾ ਜਿਹੜੀਆਂ ਨਜ਼ਰ ਆ ਰਹੀਆਂ ਤੁਹਾਨੂੰ ਪਹਿਲਣ ਕਰਕੇ, ਜਿਹੜੀਆਂ ਭਲਾ ਭੁਲਾ ਵਿੱਚ ਬਹਿਣਾ ਤੇ ਹੁੰਦੀਆਂ ਨਾਰਮਲ।
ਬਸ ਬਸ ਬਸ, ਹਾਂ।
ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਦਾ ਕੱਢ ਆਊਗੀ ਤੇ ਮੱਥਾ ਮੁੱਥਾ ਬਹੁਤ ਸੋਹਣਾ। ਬਾਕੀ ਆ ਤੁਸੀਂ ਵੇਖੋ, ਠੀਕ ਆ। ਤੇ ਮਗਰ ਵੀ ਵੱਛੀ ਆ ਤੇ ਮੂੰਹੋਂ ਦੰਦੀ ਵੀ ਤੁਹਾਨੂੰ ਆਪਾਂ ਚੈੱਕ ਕਰਾਤੀ ਆ। ਤੇ ਮੁੱਲ ਕੀ ਰਹਿੰਦਾ ਇਹਦਾ ਵੀਰ ਜੀ, ਕੀ ਕਰਦੇ ਮੁੱਲ?
ਮੁੱਲ ਸੰਧੂ ਸਾਹਿਬ ਭਾਵੇਂ 60 ਕਰ ਲਈਏ, 55 ਦੀ ਹਾਂ ਨਾ ਹੋਣੀ ਆ।
ਆ 55 ਦੀ।
ਆ ਜੋ ਆਪਾਂ ਵਾਟੀ ਲੈਣਾ।
ਠੀਕ ਹੈ ਭਰਾ। ਲਓ ਜੀ, 55,000 ਦੇ ਵਿੱਚ ਇਹ ਵੱਛੀ ਮਿਲ ਜੂਗੀ। ਬਾਕੀ ਨਵੀਂ ਆ ਵੈੜ ਦੋਸਤੋ, ਬਹੁਤੇ ਵੀਰ ਲੱਭ ਰਹੇ ਨੇ ਪਹਿਲੇ ਪਹਿਲੇ ਸੂਏ ਵੈੜਾਂ, ਦੂਜੇ ਸੂਏ। ਵੈਸੇ ਸੂਈ ਸਫਾਈ ਆ, ਬੇਫਿਕਰੀ ਆ ਦੋਸਤੋ, ਕੋਈ ਵੀਰ ਲੈ ਕੇ ਜਾਊਗਾ, ਕੋਈ ਜੇਰ ਜੂਰ ਪ੍ਰੋਪਰ ਪਈ ਆ, ਉਹਦੀ ਵੀਡੀਓ ਵੀ ਤੁਹਾਨੂੰ ਮਿਲ ਜੂਗੀ।
ਜੇਰ ਦੀ ਆਪਣੀ ਜੇਰ ਦੀ ਗਾਰੰਟੀ ਹੋਊਗੀ ਸੰਧੂ ਸਾਹਿਬ।
ਠੀਕ ਆ। ਤੇ ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਕੋਲੋਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਥਣ। ਆ ਲਓ।
ਥਣ ਬੜਾ ਸੋਹਣਾ ਲੱਗਾ, ਮੋਟਾ ਥਣ ਲੱਗਾ ਵਾ।
ਹਾਂ, ਠੀਕ ਹੈ ਭਰਾ। ਅੱਛਾ ਵੀਰ ਗਗਨ, ਇਹ ਪਸ਼ੂ ਸੀ ਅੱਜ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਤੇ ਨੰਬਰ ਬੋਲ ਦਈਏ ਆਪਣੇ?
ਨੰਬਰ ਸੰਧੂ ਸਾਹਿਬ 88475 07397।
ਹਾਂ, ਠੀਕ ਹੈ ਵੀਰੇ।
ਹਾਂਜੀ।
ਹੋਰ ਕੋਈ ਗੱਲਬਾਤ?
ਐ ਕਿਰਪਾ ਬਾਬੇ ਨਾਨਕ ਦੀ।
ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗਗਨ। ਪਿੰਡ ਢੋਟੀਆਂ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ। ਨੌਸ਼ਹਿਰੇ ਪੰਨੂਆਂ ਤੋਂ ਕੋਈ 2-2.5 ਕਿਲੋਮੀਟਰ ਦੀ ਦੂਰੀ ਆ। ਵੀਰ ਹੋਣਾਂ ਦੀਆਂ ਬਾਹਰ ਬਾਈਕਾਂ ਤੇ ਨੰਬਰ ਵੈਸੇ ਸਕਰੀਨ ਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਦੋ ਝੋਟੀਆਂ ਤੁਹਾਨੂੰ ਦਿਖਾਤੀਆਂ, ਰੇਟ ਪੜਤਾ ਵੀ ਜੈਨੂਅਨ ਆ, ਜਾਇਜ਼ ਰੇਟ ਭਾਅ ਪੜਤਾ। ਬਾਕੀ ਆਓ, ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ ਘਰ ਆਣ ਕੇ। ਪਸ਼ੂ ਆਉਂਦੇ ਰਹਿੰਦੇ ਆ ਅੱਗੇ ਤੋਂ, ਜਿਹੜੇ ਨਵੇਂ ਪਸ਼ੂ ਆਉਂਦੇ ਦੋਸਤੋ, ਉਹਨਾਂ ਬਾਰੇ ਵੀ ਤੁਸੀਂ ਕਾਲ ਕਰਕੇ ਨਵੇਂ ਪਸ਼ੂਆਂ ਦੀ ਵੀ ਆਏ ਦਿਨ ਡਿਟੇਲ ਲੈ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।